18 हॉटस्पॉट 아이덴ਟੀফাই ਕੀਤੇ ਨਗੇ ਕਿ 18 ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਅੱਜ ਦੀ ਮੀਟਿੰਗ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਸਾਰਾ ਸਿਵਲ ਪ੍ਰਸ਼ਾਸਨ ਅੱਜ ਸਾਰਾ ਪੁਲਿਸ ਦਾ ਪ੍ਰਸ਼ਾਸਨ ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀगण ਸਾਰੇ ਅੱਜ ਦੀ ਇਸ ਮੀਟਿੰਗ 'ਚ ਭਾਗ ਲੈਣੇ ਆਏ ਸੀ ਉਹ ਦੂਜੇ ਪਾਸੇ ਪੋਲਿਟੀਕਲ ਕਲਾਸ ਤੋਂ ਸਾਰੇ ਜਣੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਿਮਰ ਚੱਬੇਬਾਲ ਜੀ ਬ੍ਰਹਮਸ਼ੰਕਰ ਜਿੰਪਾ ਜੀ ਐਮਐਲਏ ਸਹਿਬਾਨ ਕਰਨਬੀਰ ਸਿੰਘ ਕੁਮਰ ਐਮਐਲਏ ਸਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ-ਦਰਜਾ ਔਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਐਸਐਸਪੀ ਹੁਸ਼ਿਆਰਪੁਰ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਾਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੋਧ ਦੇ ਅੰਦਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜੇ ਕਿਸ ਤਰ੍ਹਾਂ ਜਿਹੜਾ ਐਫ ਆਈ ਆਰਾਂ ਦਰਜ ਹੋਈਆਂ ਇਹ ਪੂਰਾ ਬੇਰਵਾਜ ਅੱਜ ਇਸ ਦੀ ਮੀਟਿੰਗ ਚ ਹੋਇਆਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮਹਮ ਜਿਹੜੀ ਆ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ ਕੈਬਨਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ ਮੇਰੇ ਕੋਲੇ ਪੰਜ ਡਿਸਟ੍ਰਿਕਟ ਸੀਗੇ ਕਾਫੀ ਲੰਬੇ ਅਰਸਤ ਮੀਟਿੰਗ ਵੀ ਇਹ ਪੈਂਡਿੰਗ ਪਈ ਸੀ ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਜਾਗੀ ਸੋ ਹੁਸ਼ਿਆਰਪੁਰ ਦੇ ਐਸ ਐਸ ਪੀ ਸਾਹਿਬਾਨ ਬਹੁਤ ਹੀ ਅੱਛੇ ਟੰਗਨਾ ਕੰਮ ਕਰ ਰਹੇ ਨੇਗੇ ਡੀਸੀ ਸਹਿਬਾਨ ਅੱਛੇ ਟੰਗਨਾ ਕੰਮ ਕਰ ਰਹੇ ਨੇਗੇ 91% ਮੈਨੂੰ ਬੜਾ ਅੱਛਾ ਲੱਗਿਆ ਕਿ 91% ਕਨਵੈਕਸ਼ਨ ਰੇਟ ਆ ਰੇਟ ਆਫ ਕਨਵੈਕਸ਼ਨ ਜਿਹੜਾ ਸ਼ਹਿਰਪੁਰ ਦਾ ਉਹ ਕਾਫੀ ਹਾਈ ਆ 91% ਕਨਵੈਕਸ਼ਨ ਰੇਟ ਆ ਇਹਦੇ ਨਾਲ ਹੀ ਹੁਣ ਤੱਕ ਲਗਭਗ 179 ਐਫਆਈਆਰ 179 ਐਫਆਈਆਰ ਰਜਿਸਟਰ ਹੋ ਜਾਂ ਨਗੀਆਂ ਔਰ 271 271 ਜਿਹੜੇ ਪਰਸਨ ਉਹ ਰੈਸਟ ਕੀਤੇ ਗਏ ਨੇਗੇ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇ ਪੰਜਾਬ ਮਹਿਮ ਜੜੀਆਂ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਸੇ ਪੰਜਾਬ ਉਹਦੇ ਅੰਦਰ ਬਹੁਤ ਹੀ ਭਰਮਾ ਹੰਗਾਰਾ ਮਿਲਿਆ ਜੈਸੇ ਮਹੀਨੇ ਦੀ ਮੈਂ ਗੱਲ ਕਰਾ ਤਾਂ ਲੋਕਾਂ ਵੱਲੋਂ ਦੀ ਤਿੰਨ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੀ ਲੋਕ ਇਨਵੋਲਵ ਹੋਏ ਨੇਗੇ ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ ਉਹਨਾਂ ਤੋਂ ਮਿਲੀ ਇਨਫੋਰਮੇਸ਼ਨ ਦੇ ਆਧਾਰ ਤੇ 17 ਪਰਚੇ ਜੜੇ ਲਗੇ 17 ਐਫਆਈਆਰ ਰਜਿਸਟਰ ਹੋਈਆਂ ਨੇ ਕਿ ਕਾਫੀ ਵੱਡੀ ਗੱਲ ਆ ਕਿ ਲੋਕ ਚੜੇ ਲਗੇ ਔਰ ਖਾਸ ਕਰਕੇ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ ਲੋਕ ਆਪ ਬਹਾਰੇ ਇਸ ਮਹਿਮ ਦਾ ਸਾਥ ਦੇ ਰਹੇ ਨੇਗੇ ਲੋਕਾਂ ਨੇ ਸਾਡੀ ਸੇਫ ਨੂੰ ਸੇ ਪੰਜਾਬ ਮਹਿਮ ਨੂੰ ਚੁਣਿਆ ਉਹਦੇ ਰਾਹੀਂ ਐਪਲੀਕੇਸ਼ਨ ਆਇਆ ਉਹਦੇ ਰਾਹੀਂ ਜਿਹੜੀ ਆ ਆਪਣਾ ਮੋਬਾਈਲ ਦੇ ਉੱਤੇ ਇਨਫਰਮੇਸ਼ਨ ਆਈ WhatsApp ਤੇ ਇਨਫਰਮੇਸ਼ਨ ਆਈ ਉਸ ਇਨਫਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਇਨਕੁਆਰੀ ਕੀਤੀ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਹਾਂ ਇੱਥੇ ਕ੍ਰਾਈਮ ਹੋ ਰਿਹਾ ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਹੈ ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਰਹਿਗੀਆਂ हशियारपुर दे डीसी साहबान ਵੱਲੋਂ एसएसबी साहबान ਵੱਲੋਂ ਸੰਪਰਕ ਮੀਟਿੰਗਾਂ 527 527 ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇਗੀਆਂ ਔਰ ਇਹਦੇ ਨਾਲ ਹੀ ਜਿਹੜੀਆਂ ਬीडीसी ਨੇਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇਗੀਆਂ 970 970 ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇਗੀਆਂ ਔਰ 442 442 ਜਿਹੜੀਆਂ ਪੰਚਾਇਤਸ ਨੇਗੀਆਂ ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਨੇਗੇ ਉਹ ਵੀ ਅਡਾਪਟ ਕੀਤੇ ਨੇਗੇ ਰੈਜ਼ੋਲੂਸ਼ਨ ਪਾਏ ਨੇਗੇ ਕਿ ਅਸੀਂ ਨਸ਼ੇ ਆ ਦੇ ਬ੍ਰੋਦਰ ਜੰਗ ਸਰਕਾਰ ਵੱਲੋਂ ਛੇੜੀ ਗਈ ਆ ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ ਔਰ ਮੈਂ ਬੜਾ ਧੰਨਵਾਦ ਧੰਨਵਾ ਕਰਦਾਗਾ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ 18 ਇਹਨਾਂ ਨੇ ਹੌਟਸਪੌਟ ਜਿਹੜੇ 18 ਹੌਟਸਪੌਟ ਆਇਡੈਂਟੀਫਾਈ ਕੀਤੇ ਨੇਗੇ ਕਿ 18 ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਔਰ ਇਸ ਤੋਂ ਬਿਨਾ ਜਿਹੜਾ ਇੰਟਰ ਸਟੇਟ ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾਗਾ ਉਥੋਂ ਕਾਫੀ ਸਾਰੇ ਸਮਗਲਿੰਗ ਹੋ ਕੇ ਆਉਂਦੀ ਸੀਗੀ ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇਗੇ ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹੁਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ ਸਮਾਜ ਸਭੰਦ ਇਸ ਮਹਿਮ ਨੂੰ ਬਹੁਤ ਪਰਮਾ ਹੰਗਾਰਾ ਜਿਹੜਾ ਹੁਸ਼ਿਆਰਪੁਰ ਚ ਮਿਲ ਰਿਹਾਗਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰੱਗ ਫ੍ਰੀ ਹੋਊਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ ਜੇ ਜੇਕਰ ਗੱਲ ਕਰੀਏ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਰਹੀ ਔਰ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ ਆਇਆ ਹੋਇਆ ਸੀਗਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਨਸ਼ਾ ਤਸਕਰੀ ਹੁੰਦੀ ਸੀਗੀ ਸੋ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਕੈਪਟਨ ਸਾਹਿਬ ਨੇ ਗੁਟਕਾ ਸਾ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਮੈਂ 4 ਹਫ਼ਤੇ ਚ ਨਸ਼ਾ ਖਤਮ ਕਰ ਦੂੰਗਾ ਪਰ ਲੇਕਿਨ ਅਫਸੋਸ 4 ਹਫਤੇ ਤੱਕ ਹੀ ਪੂਰੇ 5 ਸਾਲ ਬੀਤ ਗਏ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ 3 ਸਾਲਾਂ ਤੋਂ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਉਹ ਲੜੀ ਜਾ ਰਹੀ ਹੈ ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ ਚਾ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ ਚ ਪਹੁੰਚ ਚੁੱਕੀ ਆ ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ ਚ ਰਹਿਣ ਨਹੀਂ ਦੇਣਾ ਬੜਾ ਸਪਸ਼ਟ ਆ ਕਿ ਜਾਤਾ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਧੰਦਾ ਛੱਡ ਦਿਓ ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੋਲੀਟੀਕਲ ਡਿਗਨਿਟਰੀ ਦਾ ਬਹੁਤ ਬਹੁਤ ਧੰਨਵਾਦ